ਆਪਾਂ ਕਈ ਵਾਰ ਨਾਸ਼ੁਕਰੇ ਹੋ ਜਾਂਦੇ ਆ।
ਹੂੰ ਹੂੰ
ਆਪਣੇ ਸਿੰਘ ਤਾਂ ਜੰਗਲਾਂ 'ਚ ਰਹਿੰਦੇ ਰਹੇ ਆ, ਪੱਤੇ ਖਾਂਦੇ ਰਹੇ ਆ। ਮੈਂ ਪਰਸਨਲੀ ਇੱਕ ਹੋਰ ਚੀਜ਼ ਜਿਹੜੀ ਦੇਖੀ ਹੈ ਕਿ ਨਾਨਕ ਦੁਖੀਆ ਸਭ ਸੰਸਾਰ।
ਹੂੰ ਸਾਰੇ ਦੁਖੀ ਆ।
ਤੁਸੀਂ ਇਹ ਸੋਚ ਕੇ ਹੀ ਕਈ ਵਾਰ ਆਪਾਂ ਔਖੇ ਹੋਈ ਜਾਂਦੇ ਆ ਵੀ ਯਾਰ ਮੇਰੀ ਲਾਈਫ ਐਂ ਆ, ਲੋਕ ਤਾਂ ਵਧੀਆ।
ਹੂੰ
ਬਾਬਾ ਜੀ, ਲੋਕ ਹਰੇਕ ਦੁਨੀਆ 'ਚ ਹਰੇਕ ਬੰਦੇ ਦੇ ਟੈਨਸ਼ਨਾਂ ਨੇ, ਹਰੇਕ ਬੰਦੇ ਨੂੰ ਰੌਲੇ ਚੱਲ ਰਹੇ ਨੇ ਜ਼ਿੰਦਗੀ ਦੇ।
ਹੂੰ ਹੂੰ
ਬਸ ਇਹ ਹੈ ਵੀ ਕੋਈ ਹੰਭਲਾ ਮਾਰ ਕੇ ਉੱਠਦਾ, ਚੜ੍ਹਦੀ ਕਲਾ 'ਚ ਰਹਿੰਦਾ, ਕੋਈ ਆਪਦੇ ਆਪ 'ਚ ਹੀ ਘੁੰਮੀ ਜਾਂਦਾ ਅੰਦਰ ਅਤੇ ਆਪਦੇ ਆਪ ਨੂੰ ਹੀ ਅੰਦਰ ਦਲਦਲ 'ਚ ਖਿੱਚੀ ਜਾਂਦਾ।
ਮੈਂ ਹਾਂ ਮੈਂ ਇਹਦੇ ਲਈ ਤੁਸੀਂ ਕਦੇ ਮਤਲਬ ਕਿਸੇ ਨੇ ਜੱਜ ਕਰਨਾ ਹੋਵੇ ਨਾ ਆਪਣੇ ਆਪ ਨੂੰ, ਬੰਦਾ ਸੋਚੀ ਜਾਵੇ ਸਾਲਾ ਮੇਰੇ ਕੋਲ ਕੁਛ ਨਹੀਂ ਹੈਗਾ, ਸੌਰੀ ਹੈ ਨਾ, ਮੈਂ ਕਿ ਬੰਦਾ ਸੋਚੀ ਜਾਵੇ ਮੇਰੇ ਕੋਲ ਕੁਛ ਨਹੀਂ ਹੈਗਾ ਯਾਰ, ਹੈ ਨਾ। ਮੈਂ ਕਹਿੰਦਾ ਕਿ ਤੁਸੀਂ ਕਦੇ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾ ਕੇ ਜਿਹੜੇ ਲੋਕ ਆਪਣੇ ਜਿਹੜੇ ਰਿਕਸ਼ਾ ਚਲਾਉਂਦੇ ਆ, ਆਟੋ ਚਲਾਉਂਦੇ ਆ, ਉਹ ਰਾਤਾਂ ਨੂੰ ਵੀ ਉੱਦਾਂ ਹੀ ਪਏ ਆ। ਤੁਸੀਂ ਬਸ ਇੰਨਾ ਕੁ ਕੰਪੈਰੀਜ਼ਨ ਕਰ ਲਿਓ ਕਿ ਤੁਹਾਡੇ ਸਿਰ 'ਤੇ ਛੱਤ ਆ, ਉਹਨਾਂ ਦੇ 'ਤੇ ਹੈ ਨਹੀਂ, ਸਬਰ ਸਾਰਿਆਂ ਦੇ ਉਹ ਆ।
ਬਾਬਾ ਜੀ, ਮੈਂ ਤਾਂ ਇੱਕ ਹੋਰ ਗੱਲ ਵੀ ਅਸੀਂ ਕਈ ਵਾਰ ਗੱਲ ਕਰਦੇ ਹੁੰਦੇ ਹਾਂ ਘਰ, ਹੈ ਨਾ, ਕਿ ਜਿਹਨੂੰ ਇਹ ਲੱਗਦਾ ਨਾ ਕਿ ਮੈਂ ਦੁਨੀਆ 'ਚ ਬਾਹਲਾ ਦੁਖੀ ਹਾਂ ਜਾਂ ਮੇਰਾ ਕੁਛ ਠੀਕ ਨਹੀਂ ਆ ਰਿਹਾ,
ਹੂੰ ਹੂੰ ਹੂੰ
ਇਹ ਗੱਲ ਸੋਚ ਕੇ ਦੇਖਿਓ। ਅਗੇਨ ਮੈਂ ਸਿਚੁਏਸ਼ਨਲ ਡਿਪਰੈਸ਼ਨ ਨੂੰ ਅਲੱਗ ਕੱਢ ਰਿਹਾ ਇਹਦੇ 'ਚੋਂ, ਪਰ ਇਹ ਗੱਲ ਸੋਚ ਕੇ ਦੇਖਿਓ, ਜਦੋਂ ਕੋਈ ਤੁਹਾਡਾ ਆਪਣਾ ਚਲਾ ਜਾਂਦਾ ਨਾ, ਉਦੋਂ ਤੁਹਾਡਾ ਮੈਂਟਲ ਸਟੇਟ ਕੀ ਹੁੰਦਾ।
ਹੂੰ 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 ਹੂੰ
ਜਾਂ ਕਦੇ PGI ਗੇੜਾ ਮਾਰਿਓ, ਇੱਕ ਗੇੜਾ ਮਾਰਿਓ, ਤੁਹਾਨੂੰ ਲੋਕਾਂ ਦੇ ਜਿਹੜੇ ਗਮਗੀਨ ਚਿਹਰੇ ਦਿਖਣਗੇ ਨਾ, ਤੁਹਾਨੂੰ ਤੁਸੀਂ ਰੱਬ ਦਾ ਸ਼ੁਕਰ ਕਰੋਗੇ ਕਿ ਪਰਮਾਤਮਾ ਜਿੰਨੇ 'ਚ ਰੱਖਿਆ ਠੀਕ ਰੱਖਿਆ, ਹੈ ਨਾ।
PGI ਗੇੜਾ ਮਾਰ ਲਓ, ਤੁਹਾਨੂੰ ਸਭ ਸਮਝ। ਹੂੰ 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 ਮੈਂ ਹਾਂ ਹਾਂ ਹੂੰ ਹੂੰ
ਆਪਾਂ ਕਈ ਵਾਰ ਨਾਸ਼ੁਕਰੇ ਹੋ ਜਾਂਦੇ ਹਾਂ, ਆਪਾਂ ਗਲਾਸ ਜਿਹੜਾ ਨਹੀਂ ਭਰਿਆ ਉਹੀ ਦੇਖਦੇ ਰਹਿੰਦੇ ਹਾਂ, ਠੀਕ ਹੈ, ਜਿਹੜਾ ਆਪਾਂ ਭਰਿਆ ਪਿਆ ਖਾਲੀ ਨੂੰ ਦੇਖ ਦੇਖ ਪਿੱਟੀ ਜਾਂਦੇ ਹਾਂ, ਜਿਹੜਾ ਆਪਣੇ ਕੋਲ ਹੈਗਾ ਭਰਿਆ ਯਾਰ ਉਹਨੂੰ ਦੇਖ ਕੇ ਜੇ ਤੁਸੀਂ ਗੱਲ ਕਰੋਗੇ, ਤੁਸੀਂ ਚੜ੍ਹਦੀ ਕਲਾ 'ਚ ਗੱਲ ਕਰੋਗੇ, ਤੁਸੀਂ ਸ਼ੁਕਰ 'ਚ ਗੱਲ ਕਰੋਗੇ, ਹੈ ਨਾ।
ਜਿਹੜਾ ਆਪਣੇ ਕੋਲ ਹੈਗਾ ਉਹ ਨਹੀਂ ਦੇ। ਹੂੰ
ਤੁਸੀਂ ਰੱਬ ਨੂੰ ਵੀ ਯਾਦ ਕਰ ਕਰਕੇ ਸ਼ੁਕਰ ਕਰੋਗੇ ਕਿ ਪਰਮਾਤਮਾ ਦਿਨ ਚੰਗਾ ਗਿਆ, ਪਰਮਾਤਮਾ ਰਾਤ ਚੰਗੀ ਗਈ ਹੈ, ਅੱਜ ਉੱਠਿਆ ਤੇਰੇ ਹੀ ਉਹਦੇ ਨਾਲ ਉੱਠਿਆ ਮੈਂ ਓਟ ਆਸਰੇ ਦਾ।
ਮੈਂ ਹੁਣ ਇਹੀ ਗੱਲ 'ਤੇ ਹੁਣ ਜਿਵੇਂ ਹੈ ਨਾ ਹੋਸਪਿਟਲ ਦੀ ਗੱਲ ਕੀਤੀ, ਮੇਰਾ ਨਾ ਇੱਕ ਦੋਸਤ ਆ, ਮੈਂ ਉਹਨੂੰ ਪੁੱਛਿਆ, ਉਹ ਬਨਾਰਸ ਤੋਂ ਆ।
ਹੂੰ ਹੂੰ ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਥੋੜ੍ਹਾ ਜਿਹਾ ਘੁੰਮਣ ਦਾ ਸ਼ੌਂਕ ਆ, ਮੈਂ ਕਿਹਾ ਯਾਰ ਬਨਾਰਸ ਦੱਸ ਕੀ ਘੁੰਮਣਾ ਹੈ ਨਾ।
ਹੂੰ ਹੂੰ ਹੂੰ
ਸੌਰੀ, ਮੈਂ ਘਾਟ ਦਾ ਨਾਮ ਭੁੱਲ ਗਿਆ ਉਹਦਾ।
ਹੂੰ ਹੂੰ
ਕਹਿੰਦਾ ਤੂੰ ਬਨਾਰਸ ਜਾਏਂਗਾ ਨਾ, ਕਹਿੰਦਾ ਉੱਥੇ ਲਾਸ਼ਾਂ ਜਲਦੀਆਂ ਹੋਣੀਆਂ ਘਾਟ ਦੇ ਕਿਨਾਰੇ, ਕਹਿੰਦਾ 2 ਦਿਨ ਬੈਠ ਕੇ ਦੇਖ ਆਈਂ, ਕਹਿੰਦਾ ਸਭ ਸ਼ਾਂਤੀ ਮਿਲ ਜੂ, ਪਤਾ ਲੱਗ ਜਾਂਦਾ ਵੀ ਸਟੇਟ ਕੀ ਆ, ਹੈ ਨਾ।
ਹੂੰ ਹੂੰ।
ਤਾਂ ਮਤਲਬ ਫਿਰ ਮੈਨੂੰ ਲੱਗਦਾ ਕਿ ਬਾਹਲਾ ਆਪਣੇ ਆਪ 'ਤੇ ਰਹੋ, ਸਬਰ ਕਰੋ, ਠੀਕ।
ਉੱਥੇ I guess ਇੱਕ ਮੁਕਤੀ ਮੰਦਰ ਵੀ ਹੈ ਜਿੱਥੇ ਲੋਕ ਮਰਨ ਤੋਂ ਪਹਿਲਾਂ ਰਹਿੰਦੇ ਆ ਕੇ, ਰਾਈਟ?
ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਉਸ ਬਾਰੇ।
ਮੈਂ ਸੁਣਿਆ ਉਹਦੇ ਬਾਰੇ ਅਤੇ ਮੈਂ ਉਹਦੇ ਬਾਰੇ I guess ਪੜ੍ਹਿਆ ਵੀ ਸੀ ਕਿਤੇ, ਮੈਨੂੰ ਉਹ ਨਹੀਂ ਹੋਇਆ, ਪਰ ਮੈਂ ਉਹ ਦੇਖਿਆ ਸੀ ਕਿਤੇ I guess ਜਾਂ ਪੜ੍ਹਿਆ ਸੀ, ਮੇਰੇ ਯਾਦ ਨਹੀਂ, ਪਰ ਉੱਥੇ ਇੱਕ ਮੰਦਰ ਹੈ ਕਹਿੰਦੇ Again I can be wrong on it, ਪਰ ਉੱਥੇ ਇੱਕ ਮੰਦਿਰ ਹੈ ਜਿੱਥੇ ਲੋਕ ਆਉਂਦੇ ਆ ਜਦੋਂ ਉਹਨਾਂ ਨੂੰ ਇਹ ਲੱਗਦਾ ਕਿ ਹੁਣ ਅਸੀਂ ਇਸ ਤੋਂ ਬਾਅਦ ਮਤਲਬ ਦੁਨੀਆ ਲਈ ਅਸੀਂ ਮਰ ਚੁੱਕੇ ਹਾਂ, ਤੇ ਉੱਥੇ ਆ ਕੇ ਰਹਿੰਦੇ ਆ।
ਹਾਂ ਹੂੰ ਹੂੰ ਹੂੰ।
ਵਿਧਵਾਵਾਂ ਵੀ I guess ਉੱਥੇ ਰਹਿੰਦੀਆਂ ਨੇ। ਮੈਂ ਉਹ ਕਿਤੇ ਡਾਕੂਮੈਂਟਰੀ 'ਚ ਦੇਖਿਆ ਸੀ I guess, ਮਤਲਬ ਜੇ ਕਿਸੇ ਨੂੰ ਮਿਲੇ ਤਾਂ ਚੈੱਕ ਜ਼ਰੂਰ ਕਰਿਓ, ਹਨਾ।
ਹੂੰ
ਤਾਂ ਇੱਕ ਪਰਸਪੈਕਟਿਵ ਲਾਈਫ ਜੀਣ ਦਾ ਉਹ ਵੀ ਹੈ, ਹਨਾ।
ਹੂੰ ਹੂੰ ਹਾਂ, ਉਹ ਵੀ ਆ, ਹਰ ਬੰਦੇ ਦਾ ਆਪਣਾ ਪਰਸਪੈਕਟਿਵ ਆ।
ਤਾਂ ਮੈਂ ਤਾਂ ਇਹੀ ਕਹੂੰਗਾ, ਨਾ ਸ਼ੁਕਰੇ ਆਪਾਂ ਘੱਟ ਹੋਈਏ, ਸ਼ੁਕਰ ਦੀ ਗੱਲ ਕਰੀਏ, ਚੜ੍ਹਦੀ ਕਲਾ ਦੀ ਗੱਲ ਕਰੀਏ। ਜਿਸ ਮਤਲਬ ਮੈਂ ਤਾਂ ਪਰਸਨਲੀ ਇਹ ਬਲੀਵ ਕਰਦਾ ਕਿ ਆਪਣੇ ਕੋਲ ਤਾਂ ਆਪਣੇ ਇਤਿਹਾਸ 'ਚ ਹੀ ਬਹੁਤ ਕੁਛ ਹੈ।
ਚੜ੍ਹਦੀ ਕਲਾ ਦੀ। ਬਹੁਤ ਕੁਛ ਆ।
ਜਿਹੜੇ ਨੇ ਆਪਣਾ ਇਤਿਹਾਸ ਪੜ੍ਹ ਲਿਆ, ਜਿਹੜੇ ਨੇ ਆਪਣੀਆਂ ਸਾਖੀਆਂ ਪੜ੍ਹ ਲਈਆਂ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਬੰਦੇ ਨੂੰ ਢਹਿੰਦੀ ਕਲਾ ਦੀ ਗੱਲ ਕਰਨੀ ਚਾਹੀਦੀ। ਆਪਣੇ ਸਟਰਗਲ, ਆਪਣੀਆਂ ਪ੍ਰੋਬਲਮਸ ਤਾਂ ਬਹੁਤ ਛੋਟੀਆਂ ਨੇ। ਆਪਣੇ ਸਿੰਘ ਤਾਂ ਜੰਗਲਾਂ 'ਚ ਰਹਿੰਦੇ ਰਹੇ ਆ, ਪੱਤੇ ਖਾਂਦੇ ਰਹੇ ਆ, ਹਨਾ।
ਹੂੰ ਹੂੰ
ਆਪਣੇ ਤਾਂ ਸਿਰਾਂ ਦੇ ਮੁੱਲ ਪੈਂਦੇ ਰਹੇ ਆ, ਆਪਾਂ ਫੇਰ ਉੱਠੇ ਆ, ਹਨਾ।
ਹੂੰ
ਆਪਣੇ ਘੱਲੂਘਾਰੇ ਹੁੰਦੇ ਰਹੇ, ਆਪਾਂ ਫੇਰ ਉੱਠੇ ਆ। ਤੇ ਇਹ ਜਿਹੜੀਆਂ ਜ਼ਿੰਦਗੀ ਦੀਆਂ ਪ੍ਰੋਬਲਮਸ ਨੇ, ਇਹ ਤਾਂ ਚੱਲਦੀਆਂ ਰਹਿੰਦੀਆਂ। ਜੇ ਇੱਕ ਵਾਰ ਤੁਸੀਂ ਇਹ ਝਾਤੀ ਮਾਰ ਲਓਗੇ ਨਾ ਕਿ ਯਾਰ ਅਸੀਂ ਕਿਹਨਾਂ ਦੇ ਵਾਰਸ ਹਾਂ, ਫਿਰ ਤੁਸੀਂ I guess ਮੈਨੂੰ ਲੱਗਦਾ ਚੜ੍ਹਦੀ ਕਲਾ ਦੀ ਗੱਲ ਹੀ ਕਰੋਗੇ ਤੇ ਅੱਗੇ ਵਧਣ ਬਾਰੇ ਹੀ ਸੋਚੋਗੇ। ਇਹ ਸੋਚੋਗੇ ਕਿ ਯਾਰ ਇਹ ਹੋ ਗਿਆ, ਇਹ ਤਾਂ ਮੇਰੇ ਕੰਟਰੋਲ 'ਚ ਨਹੀਂ, ਜੋ ਅੱਗੇ ਹੈ ਉਹ ਮੇਰੇ ਕੰਟਰੋਲ 'ਚ ਹੈ, ਮੈਂ ਉਹਨੂੰ ਸ਼ਾਇਦ ਜ਼ਿਆਦਾ ਸਹੀ ਕਰਾਂ, ਹਨਾ।
ਹੂੰ ਉਹਨੂੰ ਹਾਂ, ਮਤਲਬ ਕਿੱਦਾਂ ਸਹੀ ਕਰ ਸਕਦੇ ਆ ਜੋ ਵੀ ਹੋਣਾ।
ਹੂੰ।
ਤੇ ਇੱਕ।